ਜੇ ਮੁੱਲ ਕੁਰਬਾਨੀਆਂ ਦਾ ਪਾਇਆ ਹੁੰਦਾ, ਸੀਨੇ ਵਿੱਚ ਗੁਰਬਾਣੀ ਨੂੰ ਵਸਾਇਆ ਹੁੰਦਾ, ਰੂਪ ਵੱਖਰਾ ਹੀ ਹੋਣਾ ਸੀ ਪੰਜਾਬ ਦਾ ਅੱਜ ਨੂੰ। ਇਸ ਧਰਤੀ ਦੇ ਉੱਤੇ ਇੱਕ ਕੌਮ ਵਸਦੀ, ਇੱਕ ਠੋਕ ਠੋਕ ਦੱਸਣਾ ਸੀ ਅਸੀਂ ਜੱਗ ਨੂੰ। ਸ਼ਹੀਦਾਂ ਵਾਲੀ ਮਿੱਟੀ ਵਿੱਚ ਨਾ ਜ਼ਹਿਰ ਘੋਲਦੇ, ਚੜ੍ਹਦੀ ਜਵਾਨੀ ਵਾਲੇ ਖੂਨ ਖੇਤਾਂ ਵਿੱਚ ਖੌਲਦੇ। ਗੁਰੂ ਘਰਾਂ ਵਿੱਚ ਕਦੇ ਨਾ ਲੜਾਈਆਂ ਹੁੰਦੀਆਂ, ਦੋ ਨੰਬਰ ਦੇ ਵਿੱਚ ਨਾ ਇੱਥੇ ਹੈ ਕਮਾਈਆਂ ਹੁੰਦੀਆਂ। ਚੋਰੀ ਅਤੇ ਧੱਕਾ ਭੁੱਲ ਜਾਂਦਾ ਸਭ ਨੂੰ, ਇਸ ਧਰਤੀ ਦੇ ਉੱਤੇ ਇੱਕ ਕੌਮ ਵਸਦੀ, ਠੋਕ ਠੋਕ ਦੱਸਣਾ ਸੀ ਅਸੀਂ ਜੱਗ ਨੂੰ। ਚੜ੍ਹੀ ਰਹਿੰਦੀ ਨਾਮ ਦੀ ਖੁਮਾਰੀ, ਪੈਂਦੀ ਨਸ਼ਿਆਂ ਦੀ ਲੋੜ ਨਾ। ਸ਼ੁਕਰ ਵਿੱਚ ਹੁੰਦਾ ਰਹਿਣਾ ਸਿੱਖਿਆ, ਲੱਭਦੀ ਫੁਕਰ ਪੁਣੇ ਵਾਲੀ ਟੌਰ ਨਾ। ਜਾਤ ਪਾਤ ਮਾਰ ਤਾੜ ਮੁੱਕ ਜਾਂਦੀ, ਘਰ ਘਰ ਵਿੱਚ ਗਿਆਨ ਵਾਲੀ ਜੋਤ ਜਗਦੀ। ਦੇਖ ਦੇਸ਼ ਡੁੱਬਦਾ ਨਾ ਜਵਾਨੀ ਭੱਜ ਭੱਜ ਕੇ ਜਹਾਜ਼ ਚੜ੍ਹਦੀ। ਸੌਦੇ ਹੁੰਦੇ ਨਾ ਜ਼ਮੀਰਾਂ ਵਾਲੇ ਅਹੁਦਿਆਂ ਦੇ ਭੱਜ ਨੂੰ। ਇਸ ਧਰਤੀ ਦੇ ਉੱਤੇ ਇੱਕ ਕੌਮ ਵਸਦੀ, ਇੱਕ ਠੋਕ ਠੋਕ ਦੱਸਣਾ ਸੀ ਅਸੀਂ ਜੱਗ ਨੂੰ।